ਸਾਡੇ ਘਰਾਂ ਦੇ ਵਿੱਚ ਪ੍ਰਚਾਰ ਹੁੰਦਾ ਸੀ ਰੋਜ਼ ਰੋਜ਼, ਕੋਈ ਧਾਰਮਿਕ ਗ੍ਰੰਥ ਪੜ੍ਹਦੇ ਸੀ, ਬੱਚਿਆਂ ਨੂੰ ਸੁਣਾਉਂਦੇ ਸੀ, ਕੋਈ ਸਾਖੀ ਸੁਣਾਉਣੀ ਮਾਤਾ ਨੇ, ਦਾਦੀ ਨੇ। ਬਾਕੀ ਹੁਣ ਰਹਿੰਦੀ ਖਹਿੰਦੀ ਕਸਰ ਸਾਡੇ ਵਾਲੇ ਸਾਖੀ ਨਹੀਂ ਸੁਣਾਉਣੀ ਜੀ, ਬਾਣੀ ਦੀ ਵਿਚਾਰ ਸੁਣਾਉਣੀ ਹੈ ਜੀ। ਇਹ ਸਾਖੀਆਂ ਮਨ ਘੜਤ ਨੇ ਜੀ, ਇਹ ਆਪੀ ਬਣਾਈਆਂ ਨੇ ਜੀ। ਹੁਣ ਇਤਿਹਾਸ ਸਾਡੀਆਂ ਸਾਖੀਆਂ ਨੇ, ਮਨ ਘੜਤ ਕਿੱਥੋਂ ਹੈ? ਤੇ ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਸਾਖੀ ਪੜ੍ਹਿਆ ਕਰ, ਤੇ ਗੁਰਸਿੱਖ ਸਾਖੀ ਬੋਲਦੇ ਨੇ, ਪੜ੍ਹਦੇ ਨੇ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੈ, ਗੁਰਮੁਖ ਹੋਏ ਸੋ ਭਾਉ ਕਰੈ ਆਪਣਾ ਆਪ ਪਛਾਨੈ। ਸੁਣ ਸਾਖੀ ਮਨ ਜਪ ਪਿਆਰ। ਠੀਕ ਹੈ, ਕਿਤੇ ਲਿਖਾਰੀਆਂ ਨੇ ਥੋੜ੍ਹਾ ਬਹੁਤਾ ਫਰਕ, ਪਰ ਜਿਹੜਾ ਸਿਆਣਾ ਹੁੰਦਾ ਉਹ ਗੁਰਮਤਿ ਦੀ ਗੱਲ ਪੜ੍ਹ ਲੈਂਦਾ, ਜਿਹੜੀ ਸਾਡੇ ਗੁਰੂ ਦੇ ਉਪਦੇਸ਼ ਨਾਲ ਜੁੜਦੀ ਹੈ, ਬਾਕੀ ਛੱਡ ਦਿੰਦਾ। ਇਹ ਕਹਿੰਦੇ ਫਿਰ ਸਾਨੂੰ ਕੀ ਲੋੜ ਹੈ, ਜੇ ਠੀਕ ਹੀ ਨਹੀਂ ਹੈਗਾ ਫਿਰ ਆਪਾਂ ਕਦੋਂ ਪੜ੍ਹਨਾ, ਗਲਤ ਕਿਉਂ ਪੜ੍ਹੀਏ? ਨਹੀਂ, ਸਾਰਾ ਹੀ ਗਲਤ ਨਹੀਂ। ਕੌਮਾਂ ਇਤਿਹਾਸ ਦੇ ਸਿਰ ਤੇ ਜਿਉਂਦੀਆਂ ਰਹਿੰਦੀਆਂ। ਜਿਹੜੀ ਕੌਮ ਖਤਮ ਕਰਨੀ ਹੈ ਪਹਿਲਾਂ ਉਹਦਾ ਇਤਿਹਾਸ ਖਤਮ ਕਰਨਾ ਪੈਂਦਾ ਹੈ। ਕੋਈ ਕਥਾ ਕਰਕੇ, ਕੋਈ ਕੀਰਤਨ ਕਰਕੇ, ਕੋਈ ਢਾਡੀ ਵਾਰਾਂ ਗਾ ਕੇ, ਕੋਈ ਕਵਿਤਾ ਗਾ ਕੇ, ਜਿਸ ਤਰ੍ਹਾਂ ਵੀ ਗੁਰੂ ਨਾਲ ਜੋੜਦਾ ਉਹਦਾ ਸਿਧਾਂਤ ਗੁਰੂ ਨਾਲ ਜੋੜਨ ਵਾਲਾ ਹੋਣਾ ਚਾਹੀਦਾ। ਸੋ ਸਾਧ ਸੰਗਤ ਜੀ।